ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Raj suit ਸਿਲਾਈ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਲੇਡੀ suit, ਲੇਡੀ ਕਮੀਜ਼ ਨੂੰ ਪਲੇਟ ਕਿਵੇਂ ਪਾਉਣੇ ਆ, ਸਟੀਚਿੰਗ ਕਿਵੇਂ ਕਰਨੀ ਆ। ਆਹ ਵੇਖੋ, ਆਪਾਂ ਨਿਸ਼ਾਨ ਲਗਾਇਆ ਇੱਥੋਂ ਫੜ ਕੇ, ਆਹ ਚੀਜ਼, ਇਸ ਚੀਜ਼ ਤੋਂ ਐਂ ਕਰਕੇ ਜਿਵੇਂ ਜਿਵੇਂ ਨਿਸ਼ਾਨੀ ਲਗਾਈ ਉਵੇਂ ਉਵੇਂ ਹੀ ਆਪਾਂ ਪਲੇਟ ਪਾਵਾਂਗੇ। ਆ ਤੁਹਾਨੂੰ ਦੱਸਦੇ ਹਾਂ। ਆਹ ਵੇਖੋ, ਇੰਝ ਆਪਾਂ ਪਲੇਟ ਪਕਾਵਾਂਗੇ। ਇਹਨੂੰ ਇੱਕ ਵਾਰੀ ਆਪਾਂ ਫੇਰ ਵਾਪਸ ਥੋੜ੍ਹਾ ਜਿਹਾ ਵਾਪਸ ਕਰ ਲਾਂਗੇ। ਦੇਖਾਂ, ਆਹ ਦੂਜੇ ਪਲੇਟ ਨੂੰ ਵੀ ਐਵੇਂ ਹੀ ਆਪਾਂ ਪਾਵਾਂਗੇ। ਆ ਵੇਖੋ, ਇੰਝ ਫੜ ਕੇ, ਆ ਵੇਖੋ, ਇੱਕ ਵਾਰੀ ਆਪਾਂ ਮਸ਼ੀਨ ਪਿੱਛੇ ਕਰ ਲੈਣੀ ਕਿਉਂਕਿ ਆਪਣਾ ਪਲੇਟ ਉਧੜੇ ਨਾ। ਜਿਵੇਂ ਜਿਵੇਂ ਨਿਸ਼ਾਨੀ ਲਗਾਈ ਨਾ ਆਪਾਂ, ਉਵੇਂ ਉਵੇਂ ਹੀ ਆਪਾਂ ਉੱਪਰ ਉੱਪਰ ਪਲੇਟ ਲਾ ਦਾਂਗੇ। ਮੈਂ ਸੀਣ ਲਾਤੀ। ਹੁਣ ਤੁਹਾਨੂੰ ਦੱਸਾਂਗੇ ਪਲੋਈਆਂ ਪਾਉਣੀਆਂ। ਪਲੋਈਆਂ ਆਹ ਚੀਜ਼ ਫੜ ਕੇ, ਆਹ ਵੇਖੋ, ਇੱਥੋਂ ਫੜਨਾ, ਇੱਥੋਂ ਆਪਾਂ ਬਰੀਕ ਰੱਖਣਾ। ਆਹ ਵੇਖੋ, ਇੱਥੋਂ ਫੜਨਾ, ਬਿਲਕੁਲ ਬਰੀਕ ਕੰਢੇ ਦੇ ਉੱਤੇ ਰੱਖਣਾ ਇੱਥੋਂ ਆਹ ਚੀਜ਼। ਆਹ ਵੇਖੋ, ਇੱਥੋਂ ਵੇਖੋ, ਆਹ ਇੰਨਾ ਆਹ ਚੀਜ਼ ਆਪਾਂ ਇੰਨਾ ਰੱਖਣਾ। ਵੇਖੋ, ਇੰਨਾ 2 ਪੁਆਇੰਟ, 3 ਪੁਆਇੰਟ।
ਆਹ ਵੀ ਵੇਖੋ, ਇੱਧਰਲੀ ਪਲੋਈ ਤੇ ਐਵੇਂ ਹੀ ਕਰਨਾ। ਆਹ ਵੇਖੋ, ਇੱਥੋਂ ਬਰੀਕ ਰੱਖਣਾ ਉੱਪਰੋਂ, ਆ ਥੱਲਿਓਂ ਥੋੜਾ ਚੌੜਾ, 2 ਪੁਆਇੰਟ ਚੌੜਾ ਕਰ ਦੇਣਾ। 2-3 ਪੁਆਇੰਟ ਆਪਾਂ ਚੌੜਾ ਕਰ ਦਾਂਗੇ। ਇੱਥੋਂ ਇੱਕ ਵਾਰੀ ਆਪਾਂ ਦੋਹਰਾ ਜ਼ਰੂਰ ਕਰਨਾ, ਕਿਉਂਕਿ ਇਹ ਆਪਣਾ ਸੀਣ ਉਧੜਦੀ ਨਹੀਂ ਆ। ਹੁਣ ਆਪਾਂ ਉੱਪਰਲੀਆਂ ਪਲੋਈਆਂ ਵੀ ਐਵੇਂ ਹੀ ਪਾਉਣੀਆਂ। ਆ ਵੇਖੋ, ਉੱਪਰਲੀ ਪਲੋਈ ਵੀ ਇੱਥੇ ਨਿਸ਼ਾਨ ਲਗਾਇਆ, ਇੱਥੋਂ ਬਰੀਕ, ਇੱਥੋਂ ਥੋੜਾ 2 ਪੁਆਇੰਟ, 2-3 ਪੁਆਇੰਟ ਆਪਾਂ ਵੱਧ ਰੱਖਾਂਗੇ। ਆਹ ਪਲੋਈ ਦਾ ਵੀ ਐਵੇਂ ਹੀ ਆਪਾਂ ਕਰਨਾ। ਪਲੇਟਾਂ ਦੀ ਸਟਿਚ ਕਰ ਲਈ ਆਪਾਂ। ਆ ਵੇਖੋ, ਇਹ ਆਪਾਂ ਪਲੇਟ ਪਾ ਲਿਆ। ਆ ਵੇਖੋ, ਠੀਕ ਹੈ। ਹੁਣ ਆ ਵੇਖੋ, ਆਪਾਂ ਇਹਨੂੰ ਫੋਲਡ ਕਰ ਲਾਂਗੇ। ਇਹਨੂੰ ਆਪਾਂ ਵੇਖੋ ਫੋਲਡ ਕਰ ਲਾਂਗੇ, ਹਾਂਜੀ।
ਆ ਬਣ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈਕ ਗਲੇ ਤੇ ਕਿਵੇਂ ਕੱਪੜਾ ਲਾਈਦਾ। ਆ ਵੇਖੋ, ਆਹ ਸਿੱਧਾ ਆ, ਕਮੀਜ਼ ਆਪਾਂ ਪੁੱਠਾ ਰੱਖਾਂਗੇ। ਆ ਵੇਖੋ, ਜਿੰਨਾ ਗਲਾ ਰੱਖਾ ਉਨੀ ਆਪਾਂ ਚੌੜਾਈ ਰੱਖੀ ਆ। ਹੁਣ ਆਪਾਂ ਨਿਸ਼ਾਨੀ ਇੱਧਰ ਵੀ ਨਿਸ਼ਾਨੀ ਤੇ ਰੱਖ ਲਾਂਗੇ, ਇੱਧਰ ਵੀ ਨਿਸ਼ਾਨੀ ਤੇ ਰੱਖ ਲਾਂਗੇ ਗਲਾ। ਆਪਾਂ ਹੁਣ ਪੈਰ ਪੈਰ ਦੀ ਸਿਲਾਈ ਲਗਾ ਦਾਂਗੇ। ਆ ਵੇਖੋ, ਹੋ ਗਿਆ ਇਹ। ਆ ਵੇਖੋ, ਠੀਕ ਹੈ। ਹੁਣ ਆਪਾਂ ਇਹਦੀ ਆ ਕੱਪੜੇ ਦੇ ਨਾਲ ਨਾਲ ਕਟਾਈ ਕਰ ਦਾਂਗੇ। ਠੀਕ ਹੈ ਜੀ। ਆਪਾਂ ਛੋਟੇ ਛੋਟੇ ਇੱਥੇ ਕੱਟ ਵੀ ਲਾ ਲਾਂਗੇ। ਆਹ ਵੇਖੋ, ਕੱਟ ਬਹੁਤ ਛੋਟੇ ਲਾਉਣੇ ਆ ਕਿਉਂਕਿ ਆਪਣਾ ਸੀਨ ਤੱਕ ਕੱਟ ਨਾ ਜਾਵੇ। ਬਹੁਤ ਹੀ ਸਫਾਈ 'ਚ ਕੱਪੜਾ ਲੱਗਦਾ ਬੈਕ ਗਲੇ ਤੇ।
ਹੁਣ ਆਪਾਂ ਕਰ ਲਾਂਗੇ ਇਹਨੂੰ ਸਿੱਧਾ। ਕਮੀਜ਼ ਹੋ ਗਿਆ ਆਪਣਾ ਆ ਸਿੱਧਾ। ਆ ਵੇਖੋ, ਕੱਪੜਾ ਆ ਗਿਆ ਪੁੱਠਾ। ਇਹਨੂੰ ਆਪਾਂ ਇਹ ਧਿਆਨ ਰੱਖਣਾ ਕਿ ਆਪਾਂ ਇਹਨੂੰ ਆ ਜਿਹੜਾ ਕੱਪੜਾ ਆਪਾਂ ਲਾਇਆ, ਇਹਨੂੰ ਹੀ ਆਪਾਂ 1.25 ਇੰਚ ਤੇ ਕਟਾਈ ਕਰ ਦੇਣੀ ਆ। ਵੇਖੋ, ਇਕੱਲੇ ਕੱਪੜੇ ਨੂੰ ਫੜ ਕੇ, ਥੱਲੇ ਕੱਪੜਾ ਨਹੀਂ, ਕਮੀਜ਼ ਦਾ ਨਹੀਂ ਆਉਣਾ ਚਾਹੀਦਾ। ਅੱਜ ਵੇਖੋ, ਆਪਣਾ ਬੈਕ ਗਲੇ ਤੇ ਕੱਪੜਾ ਲੱਗ ਗਿਆ। ਜਦੋਂ ਆਪਾਂ ਫੋਲਡ ਕਰਾਂਗੇ, ਬਹੁਤ ਸਫਾਈ ਦੇ ਵਿੱਚ ਆਪਣਾ, ਆ ਵੇਖੋ, ਕੋਈ ਭੁੰਗ ਨਹੀਂ ਆਏਗਾ। ਠੀਕ ਹੈ, ਹੁਣ ਆਪਾਂ ਗਲੇ ਨੂੰ ਫਰੰਟ ਗਲੇ ਨਾਲ ਜੋੜਨ ਦਾ ਤਰੀਕਾ ਤੁਹਾਨੂੰ ਦੱਸਾਂ। ਆ ਵੇਖੋ, ਇਹਦੇ ਵੀ ਆਪਾਂ ਪਲੇਟ ਪਾਏ ਹੋਏ। ਹੁਣ ਆਪਾਂ ਕੀ ਕਰਨਾ, ਆ ਵੇਖੋ, ਪਹਿਲੋਂ ਆਪਾਂ ਇੱਕ ਸੀਣ ਲਗਾ ਲੈਣੀ ਇੱਥੇ, ਇੱਧਰ ਨੂੰ ਕਰਕੇ। ਆ ਵੇਖੋ, ਕੱਪੜੇ ਵਾਲੇ ਪਾਸੇ ਨੂੰ ਕਰਕੇ ਇਹਦੇ ਉੱਪਰ ਇੱਕ ਸੀਣ ਲਗਾ ਲਾਂਗੇ। ਬਿਲਕੁਲ ਕਿਨਾਰੇ ਕਿਨਾਰੇ ਤੇ ਆਪਾਂ ਸੀਣ ਲਗਾਉਣੀ। ਇਹ ਆਪਣਾ ਬੈਕ ਗਲੇ ਤੇ ਕੱਪੜਾ ਲਾ ਲਿਆ। ਹੁਣ ਆਪਾਂ ਫਰੰਟ ਗਲਾ ਜੋੜਾਂਗੇ। ਆ ਵੇਖੋ, ਇੰਜ ਜੋੜਨਾ ਆਪਾਂ। ਆ ਵੇਖੋ, ਆ ਸੀਣ ਨਾਲ ਸੀਣ ਬਿਲਕੁਲ ਮਿਲਾ ਦੇਣੀ ਆ। ਆ ਵੇਖੋ, ਸੀਣ ਨਾਲ ਸੀਣ ਆਪਾਂ ਮਿਲਾ ਕੇ ਇੱਧਰੋਂ ਆਪਾਂ ਮੋਢੇ ਦੀ ਅੱਧੀ ਅੱਧੀ ਇੰਚ ਦੀ ਆਪਾਂ ਸੀਣ ਲਗਾ ਦਾਂਗੇ। ਬਿਲਕੁਲ ਸੀਣ ਨਾਲ ਸੀਣ ਮਿਲਾਉਣੀ ਆਪਾਂ।
ਜਦੋਂ ਆਪਾਂ ਗਲਾ ਆਉਣਾ, ਉਦੋਂ ਆਪਾਂ ਥੋੜ੍ਹਾ ਜਿਹਾ ਡੂੰਘਾ ਕਰ ਦੇਣਾ ਇਹਨੂੰ, ਥੋੜ੍ਹਾ ਜਿਹਾ 1-2 ਪੁਆਇੰਟ ਦਾ ਫਰਕ ਆਪਾਂ ਇਹ ਇੰਜ ਗੋਲਾਈ ਲਿਆਉਣੀ। ਹੁਣ ਇੱਧਰੋਂ ਵੀ ਆਪਾਂ ਬਿਲਕੁਲ ਸੀਣ ਨਾਲ ਸੀਣ ਮਿਲਾ ਦੇਣੀ। ਆਹ ਵੇਖੋ, ਫਿਰ ਆਪਾਂ ਆਹ ਥੋੜ੍ਹਾ ਜਿਹਾ ਮੋਢੇ ਨਾਲੋਂ ਥੋੜ੍ਹਾ 2 ਪੁਆਇੰਟ ਆਪਾਂ ਇੱਥੋਂ ਮੋਢਾ ਗਲੇ ਦੇ ਵੱਲੋਂ ਵੱਧ ਰੱਖਣਾ। ਫਿਰ ਆਪਾਂ ਹਾਂਜੀ, ਹੁਣ ਆਪਾਂ ਦੱਸਾਂਗੇ ਆਵੇ ਫਿਟਿੰਗ ਦੀ ਨਿਸ਼ਾਨੀ ਐਵੇਂ ਲਾਉਣੀ ਆ। ਜਿੱਦਾਂ ਪੂਰਾ ਕੱਪੜਾ ਆਪਾਂ ਮਿਣ ਲੈਣਾ, ਆਹ ਵੇਖੋ ਪੂਰਾ ਇਹ ਹੈਗਾ ਜੀ ਆਪਣਾ 24 ਇੰਚ, ਠੀਕ ਹੈ। 24 ਆਪਾਂ ਰੱਖਣੀ ਫਿਟਿੰਗ 17 ਇੰਚ। ਆਪਾਂ 17 ਤੋਂ ਲੈ ਕੇ 1, 2, 3, 4, 5, 6 ਤੇ 7, 7 ਰੱਖਣਾ। ਇਹ ਆ ਵੀ ਆਪਾਂ ਅੱਧੀ ਇੰਚ, ਆਪਾਂ 17 ਜਿਵੇਂ ਰੱਖਣਾ, ਆਪਾਂ ਅੱਧੀ ਇੰਚ ਐਕਸਟਰਾ ਰੱਖਾਂਗੇ। ਜਿਵੇਂ ਕਿ 7.5 ਤੇ ਹੁਣ ਆਪਾਂ 7.25, 3.25 ਤੇ ਇੱਧਰ ਨਿਸ਼ਾਨ ਲਾ ਲਾਂਗੇ, 3.25 ਤੇ ਹੀ ਇੱਧਰ ਨਿਸ਼ਾਨ ਲਗਾ ਲਿਆ, ਠੀਕ ਹੈ। ਆਹ ਨਿਸ਼ਾਨ ਜਿਹੜਾ ਆਪਾਂ ਮੇਨ ਲਾਇਆ ਨਾ, ਉਹ ਤੋਂ ਥੋੜ੍ਹਾ ਜਿਹਾ 2 ਪੁਆਇੰਟ ਆਪਾਂ ਅੰਦਰ ਨੂੰ ਸੀਣ ਲਗਾਉਣੀ ਆ। ਵੇਖੋ, 2 ਪੁਆਇੰਟ ਅੰਦਰ ਨੂੰ। ਆਹ ਵੇਖੋ, ਜਿੰਨਾ ਕਮਰ ਦਾ ਕੱਪੜਾ ਸਾਰਾ ਇਹ ਆਪਾਂ ਮਿਣਤੀ ਕਰਨੀ ਆ। ਇਹ ਹੈਗੀ ਕਮਰ 'ਚ ਐਕਸਟਰਾ ਕੱਪੜਾ ਨਹੀਂ ਅੱਧੀ ਇੰਚ ਰੱਖਣਾ। ਕਮਰ ਜਿੰਨੀ ਹੈਗੀ ਆ, ਜੇ ਹੋਏਗੀ ਆਪਣੀ 15, 15 ਕਮਰ ਆ, 1, 2, 3, 4, 5, 6, 7, ਇਹ ਹੈਗੀ 7.5, 7.5, 7.5 ਦਾ ਹਾਫ 3.5 ਤੇ ਆਪਾਂ ਇੱਧਰ ਨਿਸ਼ਾਨੀ ਲਾ ਲਈ, 3.5 ਤੇ ਹੀ ਆਪਾਂ ਇੱਧਰ ਲਾ ਲਈ। ਹੁਣ ਆਪਣੀ ਹਿੱਪ ਆ ਗਈ 19, ਹਿੱਪ 19 ਆ ਗਈ। 19 ਦੀ ਹਿੱਪ ਵੀ ਆਪਾਂ ਪੂਰੀ ਕੰਪਲੀਟ 19 ਰੱਖਣੀ, ਜਿੰਨੀ ਹੈਗੀ ਹਿੱਪ 19 ਆ। ਆਪਾਂ ਇਹਦਾ ਵੀ ਇਸ ਤਰ੍ਹਾਂ ਹੀ ਮਿਣਤੀ ਕਰ ਲਈ, ਜਦੋਂ ਜ਼ਿਆਦਾ ਕੱਪੜਾ ਹੋਵੇ ਆਪਾਂ ਇੱਦਾਂ ਮਿਣਤੀ ਕਰ ਲੈਂਦੇ। ਹਿੱਪ ਹੈਗੀ 19, 1, 2, 3, 4, 5, ਆਪਾਂ ਢਾਈ ਢਾਈ ਇੱਧਰ, ਢਾਈ ਇੱਧਰ ਤੇ ਢਾਈ ਇੱਧਰ ਨਿਸ਼ਾਨ ਲਾ ਕੇ ਆਪਾਂ ਹਿੱਪ ਕੱਢ ਲਈ ਆ। ਵੇਖੋ, 19 ਆ ਗਈ ਹਿੱਪ।
ਹੁਣ ਆਪਾਂ ਇੱਥੋਂ ਜੇ ਪਾਈਪਿੰਗ ਲਾਉਣੀ ਹੈ, ਆਪਾਂ ਨੂੰ 2 ਇੰਚ ਕੱਪੜਾ ਐਕਸਟਰਾ ਚਾਹੀਦਾ। ਫਾਲਤੂ ਕੱਪੜਾ ਆਪਾਂ ਕਟਾਈ ਕਰ ਦਾਂਗੇ। ਆਹ ਵੇਖੋ, 2 ਇੰਚ। ਇੱਥੇ ਵੀ ਆਪਾਂ ਜਿੰਨਾ ਆਪਾਂ ਨੂੰ ਚਾਹੀਦਾ, 2.5 ਚਾਹੀਦਾ, 2.5 ਰੱਖ ਲਈਏ। ਵੱਧ ਕੱਪੜਾ ਕਈ ਵਾਰੀ ਆਪਾਂ ਨੂੰ ਖੁੱਲ੍ਹਾ ਕਰਨਾ ਪੈਂਦਾ। ਇੱਥੇ ਆਪਾਂ ਆਹ ਵੇਖੋ ਕਟਾਈ ਕਰ ਦਾਂਗੇ। 2.5 ਇੰਚ ਰੱਖ ਕੇ ਆਹ 2 ਇੰਚ ਰੱਖ ਕੇ ਇਹਦੀ ਆਪਾਂ ਕਟਾਈ ਕਰ ਦਾਂਗੇ। ਘੇਰਾ ਹੈਗਾ ਆਪਣਾ 19.5 ਤੇ ਆਪਾਂ 4 ਇੰਚ ਵੱਧ ਰੱਖਾਂਗੇ। 19.5, 20.5, 21.5 ਤੇ 20.5, 21.5, 22.5 ਤੇ 23.5। ਇਹਦਾ ਵੀ ਆਪਾਂ ਕਟਾਈ ਕਰ ਦਾਂਗੇ। ਆਹ ਵੇਖੋ। ਇੱਥੇ ਆਪਾਂ ਕੱਟ ਲਾ ਲਾਂਗੇ। ਹੁਣ ਆਪਾਂ ਇੱਧਰੋਂ ਵੀ ਕਟਾਈ ਕਰ ਦਾਂਗੇ। ਇੱਧਰੋਂ ਵੀ ਆਪਾਂ ਕਟਾਈ ਕਰ ਦਾਂਗੇ। ਹੁਣ ਆਪਾਂ ਬਾਂਹ ਜੋੜਨੀ ਤੁਹਾਨੂੰ ਦੱਸਾਂਗੇ। ਹੁਣ ਆਪਾਂ ਦੱਸਾਂਗੇ ਬਾਂਹ ਦੀ ਨਿਸ਼ਾਨੀ ਕਿਵੇਂ ਲਾਉਣੀ ਆ। ਪਹਿਲੋਂ ਆਪਾਂ ਕਿਵੇਂ ਕਰਨਾ, ਆਹ ਮੋਢੇ ਦੀ ਇੱਥੋਂ ਐਵੇਂ ਮਿੰਤੀ ਕਰ ਲੈਣੀ ਆ। ਆਹ ਵੇਖੋ, ਇੰਝ ਮਿੰਤੀ ਕਰ ਲੈਣੀ ਆ। ਐਂ ਗੁਲਾਈ 'ਚ ਲਿਆ ਕੇ ਆਪਣਾ ਮੋਢਾ ਆ ਗਿਆ 8.5। ਹੁਣ ਆਪਾਂ ਬਾਂਹ ਦਾ ਕਰਨਾ।
ਬਾਂਹ ਜੋੜ ਲਈ। ਬਾਂਹ ਜੋੜ ਕੇ ਆਪਾਂ ਜੇ ਆਪਣਾ ਮੋਢਾ 8.5 ਆ, ਹਾਂਜੀ, ਜੇ ਆਪਣਾ ਮੋਢਾ 8.5 ਆਇਆ ਨਾ ਗੁਲਾਈ ਦੇ ਵਿੱਚ ਮਿਣਤੀ 'ਚ, ਫਿਰ ਆਪਾਂ ਇੱਥੇ ਕਿਵੇਂ ਕਰਨਾ, ਆਪਾਂ ਰੱਖਣਾ 8। ਇਹ ਆ ਵੇਖੋ, ਅੱਧੀ ਇੰਚ ਆਪਾਂ ਘਟਾ ਕੇ ਮੋਢੇ ਤੇ ਨਿਸ਼ਾਨੀ ਲਾਵਾਂਗੇ ਕਿ ਆਪਣੀ ਬਾਂਹ ਪੂਰੀ ਆ ਜੇ। ਹੁਣ ਇੱਥੇ ਰੱਖਾਂਗੇ ਆਪਾਂ ਮੋਹਰੀ। ਮੋਹਰੀ ਹੈਗੀ ਆ ਜੀ 5, 5 ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ। ਫਿਰ ਇਹਨੂੰ ਆਪਾਂ ਇਦਾਂ ਬਣਾ ਲਾਂਗੇ। ਮੋਢੇ ਦੀ ਗੋਲਾਈ ਦਾ ਮਿਣ ਕੇ 8.5 ਆਇਆ, ਉਹ ਤੋਂ ਆਪਾਂ ਅੱਧੀ ਇੰਚ ਘਟਾ ਕੇ ਆਪਾਂ ਨਿਸ਼ਾਨੀ ਲਾ ਲਾਂਗੇ।